ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਪਟਾਈ ਟੋਰਸ ਦੀ, ਤੇ ਕੱਲ੍ਹ ਲਾਈ ਤੀ ਆਪਾਂ ਪਟਾਈ, ਉਧਰਲੇ ਪਾਸੇ 2 ਕਿੱਲੇ ਪੱਟੇ ਗਏ ਆਪਣੇ, ਤੇ ਆਹ ਖੇਤ ਦਾ ਵੀ ਕੰਮ ਨਿਬੜ ਗਿਆ। ਤੇ ਆਪਣੀ ਆਹ ਖੱਤੀ ਰਹਿੰਦੀ ਆ 3 ਕੁ ਵਿੱਘੇ ਦੀ, ਮੰਨ ਕੇ ਚੱਲੋ ਕੱਲ੍ਹ ਨੂੰ ਟਾਈਮ ਨਾਲੇ ਵਿਹਲੇ ਹੋ ਜਾਵਾਂਗੇ। ਬਾਕੀ ਚੁਗਾਈ ਕਰਾ ਕੇ, ਹਲਾਂ ਨਾਲ ਵਾਹ ਕੇ ਤੇ ਜ਼ਮੀਨ ਤਿਆਰ ਕਰਕੇ ਫਿਰ ਕਰਾਂਗੇ ਮੱਕੀ ਦੀ ਬਿਜਾਈ। ਇਹ ਆਲੂ ਹੈਗਾ ਤੀ ਆਪਣਾ ਕੰਟਰੈਕਟ ਤੇ, ਕੰਟਰੈਕਟ ਕਰਿਆ ਹੋਇਆ ਤੀ 9.5 ਰੁਪਈਏ, 9.5 ਰੁਪਈਏ ਨੂੰ ਮੰਨ ਕੇ 9.5 ਰੁਪਈਏ, ਆਪਣੇ 950 ਨੂੰ ਕੁਆਂਟਲ। ਆ ਦੇਖੋ, ਇੱਕ ਵੱਟ ਦਾ ਆਲੂ ਨੇ ਇਹ, ਤੇ ਵਧੀਆ ਸਾਈਜ਼ ਆ ਤੇ ਪੂਰਾ ਵਧੀਆ ਆਲੂ ਆ। ਤੇ ਛਾਂਟੀ ਕਰਕੇ ਭਰ ਰਹੇ ਹਾਂ। ਜਿਹੜਾ ਮੰਨ ਲਓ ਆ ਪੀਲਾ ਬਾਰਦਾਨਾ ਏ, ਇਹ 'ਚ 40 mm ਤੋਂ ਹੇਠਲਾ ਮਾਲ, ਤੇ ਜਿਹੜਾ ਹਰਾ ਬਾਰਦਾਨਾ ਇਹ 'ਚ 40 mm ਤੋਂ ਉੱਪਰਲਾ। ਬਾਕੀ ਆਲੂ ਦੇਖੋ, ਪੂਰਾ ਐਨ ਸਾਫ਼ ਪਿਆ, ਰੰਗ ਰੁੰਗ ਪੂਰਾ ਐਨ ਚਿੱਟਾ ਏ। ਤੇ ਕੱਲ੍ਹ ਆਪਾਂ ਟਰਾਲੀ ਕਰੀ ਤੀ ਲੋਡ 350 ਗੱਟਾ ਤੇ ਪਾਈ ਖੜੀ ਆ, ਤੇ ਅੱਜ ਆਪਾਂ ਗੱਡੀ ਫੁੱਲ ਕਰ ਦੇਣੀ ਆ। ਤਕਰੀਬਨ 250 ਤੋਂ ਪਲੱਸ, 275 ਦੇ ਲਵੇ ਗੱਟਾ ਪੱਟਿਆ ਗਿਆ ਅੱਜ। ਤੇ ਹਲੇ ਉਹ ਖੇਤ ਦੀਆਂ ਪੱਟਦੇ ਆ, ਸਾਈਡਾਂ ਸੂਡਾਂ ਤਿਆਰ ਕਰਦੇ ਆ। ਬਾਕੀ LR ਆਲੂ ਦਾ ਆਪਾਂ ਰੇਟ ਦੀ ਗੱਲ ਕਰੀਏ, ਉਹਦਾ ਚੱਲਦਾ 9 ਰੁਪਏ ਚੱਲਦਾ ਦੜਾ, ਤੇ 40 mm ਤੋਂ ਉੱਪਰਲਾ ਉਹ ਹੈਗਾ 10 ਰੁਪਏ ਰੇਟ ਉਹਦਾ। ਤੇ ਅੱਗੇ ਹੋਰ ਖੇਤ ਆਪਣੇ ਜਿਹੜੇ ਰਹਿੰਦੇ ਨੇ, ਉਹਦੀ ਪਟਾਈ ਕਰਾਂਗੇ, ਉਹ ਵੀ ਟੋਰਸ ਆ। ਉਹ ਆਪਣਾ ਪਿੰਡ ਆ, ਜਿਹੜੀ ਪੰਚਾਇਤੀ ਜ਼ਮੀਨ ਲਈ ਤੀ ਠੇਕੇ ਤੇ, ਉਹ ਉੱਥੇ ਰਹਿੰਦਾ ਏ ਪੱਟਣ ਤੋਂ 8-10 ਕਿੱਲੇ। ਤੇ ਉਰੇ ਬਿਜਾਈ ਕਰਾਂਗੇ ਆਪਾਂ 1899 ਮੱਕੀ ਦੀ। ਤੇ ਥੋੜ੍ਹਾ ਜਿਹਾ ਰੇਤਲਾ ਖੇਤ ਆ ਤੇ ਮੋਥਾ ਬਹੁਤ ਜ਼ਿਆਦਾ ਤੀ ਤੇ ਕਬਾੜ ਬਾਹਲਾ ਜੰਮਿਆ ਹੋਇਆ ਤੀ ਖੇਤ 'ਚ। ਉਹ ਦਿਖਾਉਣਾ ਮੈਂ ਤੁਹਾਨੂੰ ਪਰਲੇ ਖੇਤ 'ਚ ਵੀ ਕਿੰਨਾ ਜ਼ਿਆਦਾ ਕਬਾੜ ਤੀ। ਤੇ ਹਲ ਮਾਰ ਕੇ ਕੇਰਾਂ ਫਿਰ ਹੈਰੋ ਨਾਲ ਵਾਹ ਦਾਂਗੇ ਐਨ ਚੰਗੀ ਤਰ੍ਹਾਂ, ਮੰਨ ਕੇ ਚੱਲੋ ਵੀ ਆ ਕੱਖ ਕੁੱਖ ਬੂਟੀ ਬਾਟੀ ਵੱਢੀ ਜਾਊਗੀ। ਦੇਖੋ ਕਿੰਨਾ ਕਬਾੜ ਖੜਾ ਖੇਤ 'ਚ। ਇਹ ਰੇਤਲੇ ਖੇਤ ਦਾ ਇਹੀ ਪੰਗਾ ਏ, ਤੇ ਕਬਾੜ ਬਾਅਦ 'ਚੋਂ ਬਹੁਤ ਜ਼ਿਆਦਾ ਹੋ ਜਾਂਦਾ। ਤੇ ਆ ਦੇਖੋ ਮੋਥਾ ਬਹੁਤ ਜ਼ਿਆਦਾ ਏ, ਤੇ ਮੱਕੀ ਵੀ ਉਰੇ ਥੋੜ੍ਹੀ ਜਿਹੀ ਡਾਊਨ ਏ ਰਹਿੰਦੀ ਆ, ਮੋਥੇ ਕਰਕੇ ਕੱਖ ਹੋ ਜਾਂਦਾ ਬਾਅਦ ਚੋਂ। ਤੇ ਐਤਕੀਂ ਆਪਾਂ ਦੋ ਸਪਰੇਹਾਂ ਕਰਾਂਗੇ, ਤੇ ਹੇਠਾਂ ਪਟਾਸ ਪਾਵਾਂਗੇ ਇੱਕ ਥੈਲਾ, ਤੇ ਡਾਈ ਪਾਵਾਂਗੇ, ਡਾਈ ਦੇ ਪਾਵਾਂਗੇ ਦੋ ਥੈਲੇ, ਤੇ ਫੇਰ ਕਿਤੇ ਜਾ ਕੇ ਮੱਕੀ ਛਾਲਾਂ ਮਾਰਨ ਲੱਗੂਗੀ। ਤੇ ਬਾਕੀ ਆਪਣਾ ਜੂਬੀ ਖੜਾ। ਹਾਂ ਜੂਬੀ, ਝਾੜ ਝੂੜ ਕਿਵੇਂ ਨਿਕਲਦਾ ਫੁੱਲ?
ਵਧੀਆ ਵਧੀਆ ਵੀਰੇ ਝਾੜ।
ਹੈਂ?
ਵਧੀਆ ਝਾੜ।
ਟਰੈਕਟਰ ਦਾ ਜ਼ੋਰ ਦੇਖਣਾ ਅੱਜ?
ਹਾਂ, ਹਾਂ ਵੀਰੇ।
ਦੇਖਾਂਗੇ। ਹਾਂ ਛੋਟੂ।
वही उसी बोरा में धरना है मालिक।
ਨਵਾਂ ਬੋਰਾ ਹੈ ਨਹੀਂ?
नहीं है।
600 ਬੋਰੀ ਆ ਗਿਆ ਆਪਣਾ।
नहीं तो वही बोरी था मालिक, खत्म हो गया पूरा, पीला वाला आ गया।
600 ਬੋਰੀ ਦੀ, 600 ਬੋਰੀ ਆ ਗਿਆ ਮੰਨ ਕੇ ਚੱਲ। ਛੇ ਤਿੰਨ ਬੰਡਲ ਇੱਕ ਵਾਰ ਆਇਆ, ਤਿੰਨ ਬੰਡਲ ਇੱਕ ਵਾਰ ਆਇਆ।
600 आ गया, माल ज्यादा निकल रहा है।
ਹੈਂ?
माल ज्यादा आ रहा है मालिक।
ਮੈਨੂੰ ਲੱਗਦਾ ਯਾਰ ਬਾਰਦਾਨੇ 'ਚ ਬੋਰੀ ਘੱਟ ਆ।
नहीं।
ਘੱਟ ਹੋਏਗਾ ਮਾੜਾ ਮੋਟਾ। ਹੈਂ? ਘੱਟ ਨਿਕਲਦਾ ਨਾ। ਇਹ ਗਿਣਤੀ ਕਰਦੇ ਆ ਆਪਾਂ।
कल कितना बोरी भरा था?
300, 300 ਮੰਨ ਕੇ ਚੱਲ। ਫਿਰ 275 ਅੱਜ ਵੀ ਆ। 20-25 ਬੋਰੀਆਂ ਘਟਦੀਆਂ ਨੇ ਫਿਰ ਵੀ ਥੈਲੇ। ਹੁਣ ਮੰਗਾਵਾਂ ਪਿੰਡੋਂ ਹੋਰ? ਦੋ ਬੰਡਲ ਮੰਗਾ ਲਵਾਂ? 200 ਬੋਰੀ। ਚਲੋ ਮੰਗਾਉਣਾ, ਨਾਲ ਮੈਂ ਟਰਾਲੀ ਲੈ ਕੇ ਆਉਣਾ।
ਟਰਾਲੀ खाली नहीं हुआ मालिक रात वाले?
ਉਹ ਖੜੀ ਆ ਪਿੰਡੇ।
कहाँ भराएगा ट्रक?
ਅੱਜ ਟਰੱਕ ਭਰਨਾ ਆਪਾਂ।
कहाँ भराएगा, यहीं पे?
ਪਿੰਡ, ਪਿੰਡ, ਪਿੰਡ ਲਿਆਵਾਂਗੇ ਉੱਥੇ। ਠੀਕ ਆ? ਤੇ ਮੈਂ ਲੈ ਕੇ ਆਉਣਾ ਟਰਾਲੀ ਤੇ ਨਾਲ ਤੁਹਾਨੂੰ ਬੋਰੀ ਲਿਆ ਕੇ ਦਿੰਦਾ। ਉਹ ਚ ਨਹੀਂ ਪਾਉਣਾ ਛੋਟੂ, ਇੱਕ ਅੱਧਾ ਥੈਲਾ ਭਰ ਦੇ, ਕੋਈ ਚੱਕਰ ਨਹੀਂ। पीले में नहीं, नया थैला लाना है, ये तो दूसरा है ना। पीले थैले में गोली वो डालना, ते जो एक ਅੱਧਾ ਗੱਟਾ है, अभी डाल ले, कोई चक्कर नहीं इसमें आलू। ਮੈਂ ਲੈ ਕੇ ਆਉਣਾ ਬਾਰਦਾਨਾ। ਯੂਵੀ, ਸਾਈਡਾਂ ਪੱਟ ਦੀਂ ਤੂੰ ਆਹ, ਮੈਂ ਬਾਰਦਾਨਾ ਲਿਆਵਾਂ, ਤੂੰ ਚੱਕ ਲਿਆ ਭੱਜ ਕੇ।
ਮੈਂ ਪੱਟ ਦਿੰਦਾ
ਉਹ ਸਾਈਡਾਂ ਪੱਟ ਦੇ, ਠੀਕ ਆ? ਜਿਹੜੇ ਮਾੜੇ ਮੋਟੇ ਇੱਧਰ ਦੋ ਚਾਰ ਗੇੜੇ ਚੁਗਣਗੇ ਤੇ ਟਾਂਕਾ ਲਵਾ ਕੇ ਲੋਡ ਕਰੀਏ ਟਰਾਲੀ 'ਚ ਨਾ, ਮੈਂ ਟਰਾਲੀ ਲਿਆਉਣਾ ਦੇਖਦਾ।
ਠੀਕ ਹੈ।
ਠੀਕ ਆ? ਇਹ ਮੁੰਡਾ ਸਾਡਾ ਮੋਟਰਸਾਈਕਲ ਤੇ ਬੋਰੀਆਂ ਗਿਣ ਕੇ ਆਇਆ ਖੇਤ 'ਚ ਵੀ। ਮੰਨ ਕੇ ਚੱਲੋ ਇੱਧਰੋਂ ਸਟਾਰਟ ਹੋ ਕੇ ਸਾਰੀਆਂ ਗਿਣ ਕੇ ਆਇਆ ਮੋਟਰਸਾਈਕਲ ਤੇ, ਊਂ ਤੁਰ ਕੇ ਨਹੀਂ ਗਿਆ। ਇੰਨੇ ਸੋਹਲ ਨੇ ਅੱਜ ਕੱਲ੍ਹ ਦੇ ਜਵਾਕ, ਦੇਖ ਲਓ ਕੀ ਕਰਨਗੇ ਇਹ ਗਾਹਾਂ ਜਾ ਕੇ। ਹੁਣ ਮੂੰਹ ਚੱਕ ਉੱਪਰ ਨੂੰ, ਹੱਸਦਾ। ਮੋਟਰਸਾਈਕਲਾਂ ਦਾ ਸ਼ੌਕੀਨ ਬਹੁਤ ਆ, ਟਰੈਕਟਰਾਂ ਦਾ ਬਹੁਤ ਸ਼ੌਕੀਨ ਆ। ਟਰੈਕਟਰ ਟਰਾਲੀ ਫਸ ਜਾਵੇ ਫੇਰ ਨਜ਼ਾਰਾ ਬਹੁਤ ਆਉਂਦਾ ਇਹਨੂੰ। ਹੈਂ ਯੂਵੀ? ਮੂੰਹ ਤਾਂ ਚੱਕ ਯਾਰ। ਦੇਖੋ ਦਰਸ਼ਕ ਵੀਰੋ, ਇਹ ਯੂਵੀ ਆ ਸਲਾਣੀ ਵਾਲਾ। ਚਲੋ ਪੇਪਰ ਦੇ ਕੇ ਆਉਂਦਾ, ਚੱਲ ਇੰਨਾ ਕੁ ਹੈਗਾ, ਪੜ੍ਹੀ ਜਾਂਦਾ ਨਾਲ ਹੁੰਦੇ। 12 ਵਜੇ ਅੱਜ ਪੇਪਰ ਦੇ ਕੇ ਆਇਆ, ਕੱਲ੍ਹ ਛੁੱਟੀ ਤੀ, ਕੱਲ੍ਹ ਨੂੰ ਫੇਰ ਪੇਪਰ ਆ, ਹਨਾ? ਪੇਪਰ ਆ ਕੱਲ੍ਹ ਨੂੰ?
ਹਾਂ।
ਕਾਹਦਾ ਇਹ?
ਪੰਜਾਬੀ 20 ਦਾ।
ਪੰਜਾਬੀ 20 ਦਾ?
ਹਾਂ।
ਦੋ ਤਰ੍ਹਾਂ ਦੀ ਪੰਜਾਬੀ ਉਹ ਕਰਦੇ ਨੇ।
ਹਾਂ।
ਹੈਂ?
ਹਾਂ।
ਅੱਛਾ।
ਇੱਕ 'ਚ ਗ੍ਰਾਮਰ ਹੁੰਦੀ ਹੈ, ਇੱਕ 'ਚ ਲੈਸਨ ਹੁੰਦੇ ਨੇ। ਕੱਲ੍ਹ ਨੂੰ ਉਹ ਲੈਸਨ ਵਾਲਾ।
ਅੱਛਾ, ਚਾ ਪੇਪਰ ਕਰਕੇ ਆ ਜੀਂ ਫਿਰ। ਕੱਲ੍ਹ ਨੂੰ ਵਾਹੁਣਾ ਵੀ ਆ, ਹਲਾਂ ਨਾਲ ਵਾਹ ਦੀਂ ਤੂੰ।
ਕੋਈ ਕੋਈ।
ਚੁਗਾਈ ਕਰਾ ਦੀਂ ਇਹਨਾਂ ਤੋਂ। ਚੱਲ ਮੈਂ ਬਾਰਦਾਨਾ ਲਿਆਵਾਂ ਪਿੰਡੋਂ, ਠੀਕ ਆ? ਤੇ ਫਿਰ ਕਰਾਉਣੇ ਆ ਟਰਾਲੀ ਲੋਡ। ਉਹ ਸਾਈਡਾਂ ਸੂਡਾਂ ਪੱਟ ਲਓ ਛੋਟੂ, ਸਾਰਾ ਚੁਗਿਆ ਗਿਆ। ਉਹ ਰਹਿੰਦੀ ਇੱਕ ਫਾਂਟ ਜਿਹੜੀ ਨੇ ਉਹ ਪਰਲੇ ਖੇਤ ਚ ਲਾਈ ਤੀ।
वो तो चख लेंगे, गोली है मालिक वो।
ਹਾਂ, ਉਹ ਚੱਕ ਲਿਓ ਫਿਰ, ਵਿੱਚੇ ਮਿੱਧੀ ਮੁੱਧੀ ਜਾਣੀ ਆ, ਠੀਕ ਆ?
ਲਓ ਵੀ ਮਿੱਤਰੋ, ਮਸਾਂ ਨਿਕਲੀ ਟਰਾਲੀ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ, ਕਿਸਾਨ ਭਰਾਵਾਂ ਦਾ? ਲਓ ਜੀ, ਮਾਜਰੀ ਵਾਲੇ ਆਲੂ ਟੋਰਸ ਗੱਡੀ ਆਈ ਹੋਈ ਹੈ ਜੀ। ਉਹ ਆਪਣੇ ਪਹਿਲਾਂ ਵਾਲੀ ਟਰਾਲੀ ਕੀਤੀ ਖਾਲੀ, ਉਹ 'ਚ ਹੁਣ ਪਈ ਆ ਗੋਲੀ। ਆਹ ਕਰਕੇ ਲੋਡ ਟਰੱਕ 'ਚ, ਫੇਰ ਆਪਾਂ ਗੋਲੀ ਲਗਾਵਾਂਗੇ। ਲਓ ਜੀ, ਸਲਿੱਪ ਬਹੁਤ ਕੱਢ ਰਿਹਾ ਟਰੈਕਟਰ, 14 ਦੇ ਟਾਇਰ ਨੇ ਉਹਦੇ ਕਰਕੇ। ਲਓ ਜੀ।
ਅੱਜ ਆਪਣਾ ਟੋਰਸ ਦਾ ਵਿੱਘਾ ਕੁ ਰਹਿ ਗਿਆ ਸੀਗਾ ਆਲੂਆਂ ਦਾ, ਉਹ ਆਪਾਂ ਪਟਾਈ ਕਰਤੀ ਉਹਦੀ। ਕਰਕੇ ਪਟਾਈ 69 ਲੈ ਗਿਆ ਸੀ, ਫਿਰ ਮੈਂ ਲੈ ਕੇ 69, ਫੇਰ ਉਹ ਤੋਂ ਬਾਅਦ ਲੋਡਿੰਗ ਕਰਾ ਕੇ ਮੂਹਰੇ ਗੋਲੀ ਸਟਾ ਲਈ, ਪਿੱਛੇ ਮੋਟਾ ਆਲੂ ਲਦਾ ਲਿਆ, ਉਹ ਹੁਣ ਉਹ 'ਚ ਕਰਾਤਾ ਖਾਲੀ। ਹੁਣ ਆਹ ਕਰਾ ਕੇ ਖਾਲੀ, ਫੇਰ ਉਹ ਪਾਵਾਂਗੇ ਆਪਾਂ ਗੋਲੀ ਬਾਅਦ ਚੋਂ ਆਖਰ ਤੇ ਡਾਲੇ 'ਚ। ਲਓ ਜੀ, ਆਪਣੇ 5 ਕੁ ਕਿੱਲੇ ਸੀਗੇ ਉੱਥੇ, ਵਧੀਆ ਝਾੜ ਨਿਕਲਿਆ ਉੱਥੋਂ, ਠੀਕ ਸੀਗਾ, ਰੇਤਲੀ ਜ਼ਮੀਨ ਸੀਗੀ ਨਾਲੇ। ਟਰੈਕਟਰ ਜ਼ੋਰ ਤਾਂ ਨਹੀਂ ਮਾਰ ਰਿਹਾ, ਟਰਾਲੀ ਹੈਗੀ ਥੋੜ੍ਹੀ ਜਿਹੀ ਉੱਚੀ, ਉਹਦੇ ਕਰਕੇ ਟਾਇਰਾਂ ਦੀ ਗ੍ਰਿਪ ਨਹੀਂ ਬਣਦੀ ਹੈਗੀ। ਆਹ ਦੇਖ ਲਓ ਜੀ, ਸੰਜੂ ਕੇ ਬੰਦੇ, ਸੰਜੂ ਬਾਈ ਦੇ ਵਧੀਆ ਲੇਬਰ ਆ, ਕੰਮ ਬਹੁਤ ਤੇਜ਼ ਕਰਦੀ ਆ। ਉਹ ਖੜੇ ਨੇ ਕੁਛ ਬੰਦੇ। ਇੱਕ ਟਰਾਲੀ ਕੱਲ੍ਹ ਕਰਾ ਦਿੱਤੀ ਸੀਗੀ ਲੋਡ ਟਰੱਕ 'ਚ। ਆਹ ਖੜਾ ਟਰੱਕ, ਰਾਜਸਥਾਨ ਜਾਣਾ ਇਹਨੇ। ਲਓ ਜੀ, ਆਹ ਖੜੇ ਨੇ ਕੁਛ ਬੰਦੇ। ਆਹ ਖੜਾ ਆਪਣਾ 69। ਰਾਤ ਫਸ ਗਈ ਸੀ ਟਰਾਲੀ, ਆਪਾਂ ਬਣਾਈ ਤੀ ਵੀਡੀਓ, ਪਾਵਾਂਗੇ ਕੋਈ ਨਾ ਉਹ ਵੀ। ਆਹ ਟਰੈਕਟਰ ਪਾਇਆ ਹੋਇਆ ਸੀ, ਆਹ ਟਰਾਲੀ ਸੀਗੀ, ਇੱਕ ਆਪਾਂ 43 ਪਾਇਆ, ਫੇਰ ਇੱਕ ਪਾਇਆ ਆਪਾਂ ਆਹ 69, ਫੇਰ ਮਸਾਂ ਜਾ ਕੇ ਨਿਕਲੀ ਟਰਾਲੀ। ਵੀਰੇ, ਪਿੱਛੇ ਕੱਟ ਜੀ ਆ, ਪੂਰੀ ਭਜਾ ਕੇ ਮਾਰ ਪਿੱਛੇ ਨੂੰ। ਆ ਲਓ ਜੀ।